ਸਤਿ ਸ੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Khabarsar ਤੇ ਮੈਂ ਤੁਹਾਡਾ ਆਪਣਾ ਦੀਪੂ ਸੈਦਪੁਰੀ। ਦੋਸਤੋ, ਜਿੱਥੇ ਸਰੀਰ ਨੂੰ ਤੰਦਰੁਸਤ ਰੱਖਣ ਲਈ ਲੋਕਾਂ ਨੂੰ ਜਿਮ ਜਾਣਾ ਪੈਂਦਾ, ਵੱਖ-ਵੱਖ ਤਰ੍ਹਾਂ ਦੀਆਂ ਕਸਰਤਾਂ ਕਰਨੀਆਂ ਪੈਂਦੀਆਂ, ਉੱਥੇ ਸਾਡੇ ਜੀਵਨ ਵਿੱਚ ਪੁਰਾਣੇ ਸਮਿਆਂ ਤੋਂ ਲੈ ਕੇ ਹੁਣ ਤੱਕ ਸਾਈਕਲ ਦੀ ਇੱਕ ਮਹੱਤਵਪੂਰਨ ਭੂਮਿਕਾ ਮੰਨੀ ਗਈ ਹੈ, ਕਿਉਂਕਿ ਪੁਰਾਣੇ ਸਮਿਆਂ ਵਿੱਚ ਰੋਜੀ ਰੋਟੀ ਲਈ, ਕੰਮਕਾਰ ਕਰਨ ਲਈ ਸਾਈਕਲ ਨੂੰ ਇੱਕ ਮਹੱਤਵਪੂਰਨ ਸਾਧਨ ਮੰਨਿਆ ਗਿਆ, ਉਹ ਚਾਹੇ ਭਾਰਤ ਵਿੱਚ ਆ ਚਾਹੇ ਵਿਦੇਸ਼ਾਂ ਵਿੱਚ ਆ। ਤੇ ਅੱਜ ਉਹ ਤੁਹਾਨੂੰ ਸਾਈਕਲ ਦਿਖਾਵਾਂਗੇ ਜਿਹੜਾ ਪਿਛਲੇ ਬਹੁਤ ਕਾਫੀ ਸਦੀਆਂ ਤੋਂ ਚੱਲ ਰਿਹਾ B S A Super Deluxe company the cycle ਆ। ਤੇ ਇਸ ਟਾਈਮ ਖੜੇ ਅਸੀਂ ਮੁੱਲਾਪੁਰ ਦਾਖਾ, ਇਹ ਆਪਣੇ ਵੀਰ ਕੋ, ਅਭੀ ਧੁਰੀਆ ਜੀ ਕੋ। ਅਭੀ ਧੁਰੀਆ ਜੀ, ਤੁਹਾਡਾ ਸਵਾਗਤ ਹੈ ਸਾਡੇ ਚੈਨਲ ਤੇ ਗੱਲਬਾਤ ਕਰਨ ਲਈ। ਭਾਜੀ, ਸਭ ਤੋਂ ਪਹਿਲਾਂ ਦੱਸੋ ਇਹ ਸਾਈਕਲ ਦੀ ਮੈਨੂਫੈਕਚਰਿੰਗ ਕਿੱਥੇ ਹੁੰਦੀ ਆ?
ਇਹ ਮੇਡ ਇਨ ਮਦਰਾਸ ਹੈ, ਇਹ ਮਦਰਾਸ ਤੋਂ ਮੈਨੂਫੈਕਚਰਿੰਗ ਹੁੰਦੀ ਹੈ ਜੀ। ਆਪਾਂ ਉੱਥੋਂ ਹੀ ਮੰਗਾਉਂਦੇ ਹਾਂ ਸਾਰਾ ਸਟਾਕ ਇਹਦਾ।
ਤੇ ਤੁਸੀਂ ਇਹਦੀ ਜਿਹੜੀ ਅਹ, ਕਰਦੇ ਆ ਪਰਚੇਜ਼ਿੰਗ, ਉਹ ਆਨਲਾਈਨ ਕਰਦੇ ਕਿ ਤੁਹਾਡਾ ਕੋਈ ਸ਼ੋਰੂਮ ਵਗੈਰਾ ਇੱਥੇ ਮੁੱਲਾਪੁਰ ਦਾਖਾਂ 'ਚ ਬਣਿਆ ਹੋਇਆ?
ਹਾਂਜੀ, ਸਾਡੇ ਭਾਜੀ ਨੇ ਜੀ, ਮਨੀ ਭਾਜੀ ਬੜੇ ਪਿੰਡੀਆ, ਉਹਨਾਂ ਦੇ ਇੰਸਟਾਗ੍ਰਾਮ ਤੇ ਪੇਜ ਆ, ਸਾਰਾ ਕੁਝ ਉਹੀ ਕਰਦੇ ਨੇ।
ਅੱਛਾ ਜੀ। ਕੀ ਨਾਂ ਭਾਜੀ ਉਹਨਾਂ ਦਾ?
ਮਨੀ ਬੜੇ ਪਿੰਡੀਆ ਜੀ।
ਮਨੀ ਬੜੇ ਪਿੰਡੀਆ।
ਹਾਂਜੀ, ਉਹਨਾਂ ਦੇ ਇੰਸਟਾਗ੍ਰਾਮ ਤੇ ਪੇਜ ਆ, ਲੱਖ ਡੇਢ ਲੱਖ ਉਹਨਾਂ ਦੇ ਫੋਲੋਅਰਸ ਨੇ।
ਅੱਛਾ ਜੀ।
ਹਾਂਜੀ, ਤੇ ਉਹ ਸਾਰਾ ਕੁਝ ਉਹੀ ਆਰਡਰ ਕਰਦੇ ਆ, ਮੈਂ ਸਿਰਫ ਉਹਨਾਂ ਦਾ ਫੋਨ ਵਗੈਰਾ ਚੱਕਦਾ ਤੇ ਸਾਰਾ।
ਇਹ ਜੇ ਕਿਸੇ ਬੰਦੇ ਨੇ ਇਹ ਸਾਈਕਲ ਨੂੰ ਖਰੀਦਣਾ ਹੋਵੇ ਤੇ ਉਹਨੇ ਇੰਸਟਾਗ੍ਰਾਮ ਪੇਜ ਤੇ ਪਹਿਲਾਂ ਅਹ, ਕਰਨਾ ਪਊ ਕੰਟੈਕਟ, ਕੋਈ ਮੋਬਾਈਲ ਨੰਬਰ ਵੀ ਦਿੰਦੇ ਜਾਂ ਕੋਈ ਸਾਈਟ ਤੁਹਾਡੀ ਹੈਗੀ ਆ?
ਮੋਬਾਈਲ ਨੰਬਰ ਵੀ ਇੰਸਟਾਗ੍ਰਾਮ ਤੇ ਵੀ ਹੈਗਾ ਜੀ, ਮੋਬਾਈਲ ਨੰਬਰ ਵੀ ਹੈਗਾ।
ਇੰਸਟਾਗ੍ਰਾਮ ਤੇ ਕਿਸ ਨਾਮ ਦੀ ਆਈਡੀ ਹੈ ਭਾਜੀ?
ਮਨੀ ਬੜੇ ਪਿੰਡਿਆਂ ਦੇ ਨਾਮ ਤੋਂ ਆਈਡੀ ਹੈ ਜੀ।
ਸਾਰਾ ਆਨਲਾਈਨ ਹੀ ਤੁਸੀਂ ਆਰਡਰ ਲੈਂਦੇ ਆ?
ਹਾਂਜੀ, ਸਾਰਾ ਆਨਲਾਈਨ ਹੀ ਕਰਦੇ ਆ।
ਇਹਦੀ ਕੀਮਤ ਕਿੰਨੀ ਆ ਭਾਜੀ ਸਾਈਕਲ ਦੀ?
ਇਹ ਸਾਢੇ ਦਸ ਹਜ਼ਾਰ ਰੁਪਏ ਦਾ ਸਾਈਕਲ ਸੀ।
ਸਾਢੇ ਦਸ ਹਜ਼ਾਰ ਦਾ।
ਹਾਂਜੀ, ਮਾਨਤਾਨ ਕਰਦੇ ਆ।
ਮਾਨਤਾਨ ਵੀ ਕਰ ਦਿੰਦੇ ਆ ਜਦੋਂ ਕੋਈ ਬੰਦਾ ਲੈਣ ਆਉਂਦਾ?
ਹਾਂਜੀ ਹਾਂਜੀ, ਮਾਨਤਾਨ ਕਰ ਦਈਦਾ ਜੀ।
ਠੀਕ ਆ ਭਾਜੀ। ਤੇ ਤੁਸੀਂ ਇਹ ਆਪਣਾ ਅਹ, ਨਾਮ ਤੇ ਮੋਬਾਈਲ ਨੰਬਰ ਜ਼ਰੂਰ ਬੋਲੋ, ਜੇ ਕਿਸੇ ਸਾਡੇ ਵੀਰਾਂ ਨੇ ਇਹ ਸਾਈਕਲ ਲੈਣਾ ਹੋਵੇ ਤੇ ਉਹ ਤੁਹਾਡੇ ਨਾਲ ਜ਼ਰੂਰ ਸੰਪਰਕ ਕਰਨ।
ਮੇਰਾ ਨਾਮ ਅਭੀ ਹੈ ਜੀ, ਮੇਰਾ ਮੋਬਾਈਲ ਨੰਬਰ ਅੱਠ ਇੱਕ ਚਾਰ ਛੇ ਦੋ ਨੌਂ ਤਿੰਨ ਇੱਕ ਦੋ ਅੱਠ।
ਦੋਸਤੋ, ਭਰਾ ਨਾਲ ਗੱਲਬਾਤ ਕੀਤੀ ਆ। ਇਹ ਸਾਈਕਲ ਵੀ ਇੱਕ ਵਾਰ ਮੈਂ ਬੇਨਤੀ ਕਰਦਾ ਕਿ ਸਾਈਕਲ ਨੂੰ ਵੀ ਚੰਗੀ ਤਰ੍ਹਾਂ ਦਿਖਾਇਆ ਜਾਵੇ, ਤਾਂ ਜੋ ਇਹ ਪੁਰਾਣੀਆਂ ਯਾਦਾਂ ਤਾਜ਼ਾ ਕਰਨ ਵਾਲਾ ਸਾਈਕਲ ਨਵੇਂ ਯੁੱਗ 'ਚ ਨਵੇਂ ਤਰੀਕੇ ਨਾਲ ਬਣਾਇਆ। ਬਹੁਤ ਮਜ਼ਬੂਤੀ ਆ ਇਸ ਸਾਈਕਲ ਦੀ। ਦੇਖੋ, ਬੱਚਿਆਂ ਨੂੰ ਨਾਲ ਬਿਠਾਉਣ ਲਈ ਮੂਹਰੇ ਅੱਗੇ ਸੀਟ ਲੱਗੀ ਹੋਈ ਆ। ਦੇਖੋ, B S A Super Deluxe। ਦੋਸਤੋ, ਭਰਾ ਨੇ ਆਪਣਾ ਮੋਬਾਈਲ ਨੰਬਰ ਵੀ ਦੱਸਤਾ, ਐਡਰੈਸ ਵੀ ਦੱਸਤਾ ਵਾ, ਪਰ ਜੇਕਰ ਤੁਸੀਂ ਇੰਸਟਾਗ੍ਰਾਮ ਤੇ ਵੀ ਫੋਲੋ ਕਰਕੇ ਇਹਦੀ ਆਨਲਾਈਨ ਕੋਈ ਪਰਚੇਜਿੰਗ ਕਰਨੀ, ਉਹਦੇ ਵਾਸਤੇ ਵੀ ਫੇਸ ਆਪਣੀ ਇੰਸਟਾਗ੍ਰਾਮ ਦੀ ਆਈਡੀ ਅਸੀਂ ਮੈਂਸ਼ਨ ਵੀ ਕਰ ਦਵਾਂਗੇ ਵਿੱਚ ਡਿਸਕ੍ਰਿਪਸ਼ਨ ਦੇ।
ਤੇ ਮੈਂ ਤਾਂ ਇਹ ਕਹੂੰਗਾ ਕਿ ਸਾਡੇ ਚੈਨਲ ਤੇ ਭਰਾ ਨੇ ਸਮਾਂ ਦਿੱਤਾ, ਭਰਾ ਨਾਲ ਪਿਆਰ ਵਾ। ਭਰਾ ਕਹਿੰਦਾ ਵੀ ਤੁਸੀਂ YouTube channel ਸ਼ੁਰੂ ਕੀਤਾ, ਤੁਹਾਡੇ ਚੈਨਲ ਦੀ ਵੀ ਪ੍ਰਮੋਸ਼ਨ ਹੋ ਜਾਊਗੀ ਤੇ ਸਾਡੇ ਕੰਮ ਦੀ ਵੀ ਪ੍ਰਮੋਸ਼ਨ ਹੋ ਜਾਊਗੀ। ਦੋਸਤੋ, ਸਾਈਕਲ ਲੈਣ ਵਾਸਤੇ ਭਰਾ ਨਾਲ ਸੰਪਰਕ ਕਰੋ। ਅਸੀਂ ਸਾਈਕਲ ਚਲਾ ਕੇ ਦੇਖਿਆ ਸਾਈਕਲ ਦਾ, ਮੈਂ ਕਹਿੰਦਾ ਵੀ ਵਾਕਿਆ ਬੰਦਾ ਕਹਿੰਦਾ ਵੀ ਜੇ ਕੰਫਰਟ ਸਾਈਕਲ ਲੈਣਾ ਹੋਵੇ ਤੇ B S A Super Deluxe the cycle ਲਓ। ਬਹੁਤ ਬਹੁਤ ਧੰਨਵਾਦ ਦੋਸਤੋ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਜਿਹੜੇ ਲੋਕ ਸਾਈਕਲ ਨੂੰ ਸ਼ੌਂਕ ਨਾਲ ਰੱਖਣਾ ਚਾਹੁੰਦੇ ਆ, ਉਹਨਾਂ ਲਈ ਇਹ ਖਾਸ ਕਰਕੇ B S A company ਨੇ ਬਣਾਇਆ ਵਾ। ਬਹੁਤ ਬਹੁਤ ਧੰਨਵਾਦ ਵਾ, ਸਤਿ ਸ੍ਰੀ ਅਕਾਲ।